ਵੀਰੇ ਮਰੂਤੀ ਭੇਜੀ ਆ ਕਿਸੇ ਮਿੱਤਰ ਨੇ ਵੇਚਣ ਵਾਸਤੇ, ਐਡ ਕਰੀ ਸੀ ਉਹਦੀ। ਤੇ ਕਹਿੰਦਾ ਤਿੰਨ ਮਾਡਲ ਆ ਬਾਈ, ਕਹਿੰਦਾ ਸੀਟ ਸੂਟ ਕਵਰ ਨਵੇਂ ਲੱਗੇ ਹੋਏ ਆ, ਗਲੀ ਗੁਲੀ ਕਿਤੋਂ ਨਹੀਂ ਹੈਗੀ ਕਾਰ। ਤੇ ਧਨੌਲੇ ਏਰੀਏ 'ਚ ਖੜੀ ਆ ਵੀਰੇ ਬਰਨਾਲੇ। ਤੇ ਚਾਰੇ ਟਾਇਰ ਨਵੇਂ ਨੇ ਬਿਲਕੁਲ। ਪੀ ਵੀ ਨੰਬਰ ਹੈਗਾ ਲੁਧਿਆਣੇ ਦਾ, ਪੀ ਵੀ ਦਸ। ਤੇ ਡਿੱਕ ਡੁੱਕ ਜਿਹਾ ਇਹੋ ਜਿਹਾ, ਹਾਲਤ ਠੀਕ ਠਾਕ ਹੀ ਆ। ਤੇ ਕਾਰ ਸਾਰੀ ਵਧੀਆ ਵੀਰੇ, ਵਰਕਿੰਗ ਆ ਸਾਰੀ, ਮਤਲਬ ਕਿ ਨੁਕਸ ਕੋਈ ਨਹੀਂ। ਇੰਜਨ ਗੇਅਰ ਦੀ ਪੂਰੀ ਫੁੱਲ ਗਾਰੰਟੀ ਆ ਬਾਈ ਦੀ। ਤੇ ਚਾਰੇ ਟਾਇਰ ਨਵੇਂ ਨੇ, ਧੂੰਆਂ ਧਾਂ ਬਲੋ ਬਿਲਕੁਲ ਵੀ ਨਹੀਂ ਹੈਗੀ। ਤੇ ਬਈ ਚਿੱਪ ਵਾਲੀ ਆਰ ਸੀ ਬਣੀ ਹੋਈ ਆ, ਪਾਸਿੰਗ ਗੱਡੀ ਦੀ ਲੰਗੀ ਹੋਈ ਹੈਗੀ। ਤੇ ਬਾਈ ਦਾ ਨੰਬਰ ਆਪਾਂ ਡਿਸਕ੍ਰਿਪਸ਼ਨ 'ਚ ਪਾਇਆ ਹੋਇਆ ਹੈਗਾ, ਉੱਥੋਂ ਨੰਬਰ ਲੈ ਕੇ ਬਾਈ ਨਾਲ ਕਨੈਕਟ ਕਰ ਲਿਓ। ਤੇ ਬਾਈ ਤੀਹ ਕੁ ਹਜ਼ਾਰ ਰੁਪਇਆ ਡਿਮਾਂਡ ਕਰਦੇ ਸੀ, ਪਤਾ ਨਹੀਂ ਭਾਈ ਫਿਕਸ ਰੇਟ ਕਹਿੰਦੇ ਸੀ। ਤੇ ਬਾਕੀ ਫੋਨ ਨੰਬਰ ਹੈਗਾ ਉਹਨਾਂ ਦਾ, ਉਹਦੇ ਨਾਲ ਕਰ ਲਿਓ ਗੱਲ। ਧਨੌਲੇ ਕਾਰ ਖੜੀ ਹੈ ਵੀਰੇ, ਜ਼ੀਰੋ ਵਨ ਇੰਜਣ ਆ, ਨੌਨ ਏ ਸੀ ਆ, ਤੇ ਬੈਟਰੀ ਅਮਰੌਨ ਦੀ ਆ, ਤੇ ਸਾਰੀ ਓਰੀਜਨਲ ਆ ਵੀਰੇ, ਗਲੀ ਗੁਲੀ ਕਿਤੋਂ ਨਹੀਂ ਹੈਗੀ। ਤੇ ਹਲਕੇ ਫੁਲਕੇ ਡੈਂਟ ਜੇ ਅੱਗੇ ਫੈਂਡਰ 'ਚ ਹੈਗਾ ਇੱਕ, ਤੇ ਬਾਕੀ ਸਾਰੀ ਓਕੇ ਆ ਵੀਰੇ। ਟਾਇਰ ਚਾਰੋਂ ਨਵੇਂ ਮਿਲਣਗੇ ਤੇ ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਸਰਵਿਸ ਗੱਡੀ ਦੀ ਹੋਈ ਹੋਈ ਆ। ਤੇ ਚਾਰੇ ਟਾਇਰ ਵੀਰੇ ਬਿਲਕੁਲ ਨਵੇਂ ਨੇ। ਤੇ ਬਾਕੀ ਚੈਨਲ ਨੂੰ ਵੀਰੇ ਸਬਸਕ੍ਰਾਈਬ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਤੇ ਧੰਨਵਾਦ ਵੀਰੇ ਸਾਰਿਆਂ ਦਾ।
ਦਸ ਹਜ਼ਾਰ ਰੁਪਏ ਦਾ ਤਾਂ ਪੁੱਠੀ ਬਾਹਰ ਮੇਰਾ ਤੇ ਪੰਜ ਪਲੇਟ ਪਵਾਤੀ ਉਹਦੇ ਬਾਅਦ।
ਗਲਤ ਗੱਲ ਕਰੀ ਤੂੰ ਇਹਨੂੰ।